ਅੱਜ ਡੀਸੀ ਹੁਸ਼ਿਆਰਪੁਰ ਦੇ ਵੱਲੋਂ ਇੱਕ ਨਵੇਂ ਆਰਡਰ ਜਾਰੀ ਕੀਤੇ ਗਏ ਆ, ਅੱਜ ਹੀ ਅੱਜ ਜਾਰੀ ਕੀਤੇ ਆ। ਸਿੱਧੇ ਤੌਰ ਤੇ ਮੈਂ ਸਾਡੇ ਮੁਕੇਰੀਆਂ ਦੇ, ਹਾਜੀਪੁਰ ਦੇ, ਤਲਵਾੜੇ ਦੇ ਉਹਨਾਂ ਲੋਕਾਂ ਦੇ ਨਾਲ ਇਹ ਸਾਰੀ ਗੱਲ ਸਾਂਝੀ ਕਰ ਰਿਹਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਜਦੋਂ ਦੇ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਸਾਡੇ ਇਸ ਇਲਾਕੇ 'ਚ ਵਧਿਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਹੋਰ ਜ਼ਿਆਦਾ ਕ੍ਰੈਸ਼ਰਾਂ ਦੀ ਤਾਦਾਦ ਸਾਡੇ ਇਸ ਖੇਤਰ ਦੇ ਵਿੱਚ ਵਧੀ ਹੈ। ਉਹਦੇ ਕਰਕੇ ਲਗਾਤਾਰ ਗੈਰ ਕਾਨੂੰਨੀ ਮਟੀਰੀਅਲ ਜਾਂ ਕਹਿ ਲਈਏ ਗੈਰ ਕਾਨੂੰਨੀ ਖਨਨ ਦਾ ਕੰਮ ਹੋਰ ਜ਼ਿਆਦਾ ਵਧਿਆ ਹੈ ਤੇ ਜਿਹੜੀ ਸੜਕਾਂ ਦੇ ਉੱਪਰ ਜਿਹੜਾ ਮਾਈਨਿੰਗ ਦੇ ਨਾਲ ਜਿਹੜਾ ਉਹਦਾ ਮਟੀਰੀਅਲ ਦੀ ਢੋ ਢੁਆਈ ਦੇ ਲਈ ਟਰੱਕਾਂ ਦੀ ਜਿਹੜੀ ਹੈ ਤਾਦਾਦ ਵੀ ਬਹੁਤ ਜ਼ਿਆਦਾ ਵਧੀ ਹੈ ਤੇ ਉਹਨਾਂ ਦੀ ਅਣਗਹਿਲੀ ਕਰਕੇ ਆਏ ਦਿਨ ਹਾਦਸੇ ਹੁੰਦੇ ਆ। ਤੇ ਪਿਛਲੇ ਦਿਨਾਂ ਹਾਜ਼ੀਪੁਰ ਦੇ ਵਿੱਚ ਬੜਾ ਹੀ ਦਰਦਨਾਕ ਹਾਦਸਾ ਹੋਇਆ, ਜਿਹਦੇ ਵਿੱਚ ਦੋ ਬੱਚਿਆਂ ਦੀ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ। ਇਸੇ ਕਰਕੇ ਅੱਜ ਡੀਸੀ ਹੁਸ਼ਿਆਰਪੁਰ ਦੇ ਵੱਲੋਂ ਇੱਕ ਨਵੇਂ ਆਰਡਰ ਜਾਰੀ ਕੀਤੇ ਗਏ ਆ ਵੀ ਲਗਾਤਾਰ ਮਾਈਨਿੰਗ ਮਟੀਰੀਅਲ ਲੈ ਕੇ ਚੱਲਣ ਵਾਲੇ ਟਰੱਕ ਟਿੱਪਰਾਂ ਦੀ ਅਣਗਹਿਲੀ ਕਾਰਨ ਆਏ ਦਿਨ ਕੋਈ ਨਾ ਕੋਈ ਹਾਦਸੇ ਹੋ ਰਹੇ ਹਨ। ਇਹ ਸਾਰੀ ਗੱਲ ਹੈ। ਇਹਦੇ ਨਾਲ ਹੀ ਸੰਬੰਧਿਤ ਭਾਰਤੀ ਨਿਆਂ ਜਿਹੜਾ ਨਵੀਂ ਸਾਡੀ ਬਣੀ ਹੈ BNSS ਦੀ ਧਾਰਾ 163 ਦੇ ਤਹਿਤ ਇਹ ਹੁਕਮ ਇੱਕ ਜਾਰੀ ਕੀਤੇ ਹੈ ਵੀ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਤੇ ਅਤੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਸਕੂਲ ਦੀਆਂ ਬੱਸਾਂ ਨੂੰ ਜਾਂ ਸਕੂਲੀ ਬੱਚਿਆਂ ਦੇ ਜਦੋਂ ਸਕੂਲ ਜਾਣ ਦਾ ਸਮਾਂ ਹੁੰਦਾ ਹੈ, ਉਸ ਸਮੇਂ ਕਿਸੇ ਵੀ ਪ੍ਰਕਾਰ ਦੀ ਜਿਹੜੀ ਹੈ ਕ੍ਰਸ਼ਰਾਂ ਦੀ ਗੱਡੀਆਂ ਜਿਹੜੀਆਂ ਆ ਉਹ ਸੜਕ ਦੇ ਉੱਪਰ ਨਹੀਂ ਚੱਲਣਗੀਆਂ। ਇਹ ਗੱਲ ਪੂਰੇ ਮੁਕੇਰੀਆਂ ਤਲਵਾੜਾ ਦੇ ਵਿੱਚ ਹੈ। ਇਹਦੇ ਬਕਾਇਦਾ ਰੋਡ ਦਾ ਮੈਂਸ਼ਨ ਕੀਤਾ ਗਿਆ ਹੈ। ਪਿੰਡ ਰਾਮਗੜ੍ਹ, ਸਿੱਕਰੀ, ਤਲਵਾੜਾ, ਹਾਜੀਪੁਰ ਰੋਡ ਤੋਂ ਹੁੰਦੇ ਹੋਏ ਦਸੂਹਾ ਰੋਡ ਤੱਕ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਤੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਕੋਈ ਵੀ ਜਿਹੜਾ ਹੈ ਕ੍ਰਸ਼ਰ ਦੀ ਮਟੀਰੀਅਲ ਲੈ ਕੇ ਜਿਹੜਾ ਟਰੱਕ ਹੈ ਉਹ ਰੋਡ ਦੇ ਉੱਪਰ ਨਹੀਂ ਚੜ੍ਹੇਗਾ। ਇਹੀ ਹਾਜੀਪੁਰ ਤੋਂ ਲੈ ਕੇ ਮਾਨਸਰ ਰੋਡ ਤੇ ਉਹਦੇ ਤੋਂ ਇਲਾਵਾ ਹਾਜੀਪੁਰ ਤੋਂ ਲੈ ਕੇ ਮੁਕੇਰੀਆਂ ਰੋਡ ਤੋਂ ਹੁੰਦੇ ਹੋਏ ਦਸੂਹੇ ਤੱਕ ਜਿਹੜੇ ਆ ਇਹ ਹੁਕਮ ਜਿਹੜੇ ਅੱਜ ਜਾਰੀ ਕੀਤੇ ਆ। ਤੇ ਇਹ ਹੁਕਮ ਜਿਹੜੇ ਕਹਿ ਲਈਏ ਵੀ ਡੀਐਸਪੀ ਮੁਕੇਰੀਆਂ ਤੇ ਦਸੂਹਾ ਨੂੰ ਵੀ ਬਕਾਇਦਾ ਭੇਜ ਦਿੱਤੇ ਆ ਤੇ ਐਸਡੀਐਮ ਮੁਕੇਰੀਆਂ ਨੂੰ ਵੀ ਬਕਾਇਦਾ ਭੇਜ ਦਿੱਤੇ ਆ ਤੇ ਕਾਰਜਕਾਰੀ ਇੰਜੀਨੀਅਰ ਡਰੇਨੇਜ ਕਮ ਜ਼ਿਲ੍ਹਾ ਮਾਈਨਿੰਗ ਅਫਸਰ ਨੂੰ ਵੀ ਬਕਾਇਦਾ ਇਹ ਹੁਕਮ ਅੱਜ ਜਾਰੀ ਹੋ ਗਏ ਆ, ਜਿਹੜੇ ਮੈਂ ਪੜ੍ਹ ਕੇ ਤੁਹਾਨੂੰ ਸੁਣਾਏ ਆ। ਤੇ ਲੋਕਾਂ ਦੇ ਲਈ ਹੈ ਵੀ ਲੋਕ ਵੱਧ ਤੋਂ ਵੱਧ ਇਹਦੇ ਤੇ, ਕਿਉਂਕਿ ਇਹ ਫੌਰੀ ਹੱਲ ਹੈ, ਇੱਕ ਛੋਟਾ ਜਿਹਾ ਹੱਲ ਜ਼ਰੂਰ ਹੋਇਆ ਵੀ ਇਹਨਾਂ ਸਮਿਆਂ ਤੱਕ ਕੋਈ ਵੀ ਮਟੀਰੀਅਲ ਲੈ ਕੇ ਸੜਕਾਂ ਦੇ ਉੱਪਰ ਨਹੀਂ ਕੋਈ ਆਵਾਜਾਈ ਜਿਹੜੀ ਹੈ ਮਾਈਨਿੰਗ ਦੇ ਨਾਲ ਮਟੀਰੀਅਲ ਲੈ ਕੇ ਨਹੀਂ ਗੁਜ਼ਰੇਗੀ। ਪਰ ਇਹਦੇ ਤੋਂ ਇਲਾਵਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜਾ ਕਾਰੋਬਾਰ ਸਾਡੇ ਪਿੰਡਾਂ ਦੇ ਵਿੱਚ ਲਗਾਤਾਰ ਵੱਧਦਾ ਪਿਆ ਤੇ ਡੀਸੀ ਸਾਹਿਬ ਨੂੰ ਜਾਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਗੱਲ ਵੀ ਧਿਆਨ ਦੇਣੀ ਚਾਹੀਦੀ ਹੈ ਵੀ ਹੋਰ ਕਿਸੇ ਵੀ ਪ੍ਰਕਾਰ ਦੇ ਸਟੋਨ ਕ੍ਰੈਸ਼ਰ ਨੂੰ ਜਿਹੜੀ ਪਰਮਿਸ਼ਨ ਹੈ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਲੱਗਣ ਦੇ ਲਈ ਨਹੀਂ ਦੇਣੀ ਚਾਹੀਦੀ ਹੈ। ਤੇ ਜਿਹੜਾ ਆਲਰੇਡੀ ਜਿਹੜਾ ਹੈ ਗੈਰ ਕਾਨੂੰਨੀ ਖਨਨ ਹੋ ਕੇ ਜਿਹੜਾ ਇੱਥੇ ਡੈਮੇਜ ਹੋਇਆ ਹੋਇਆ ਹੈ, ਉਹਦੇ ਤੇ ਉੱਪਰ ਵੀ ਇਨਕੁਆਇਰੀ ਕਰਕੇ ਜਿਹੜੀਆਂ ਕਹਿ ਲਈਏ ਵੀ ਕ੍ਰਿਮੀਨਲ ਧਾਰਾ ਦੇ ਤਹਿਤ ਜਿਹੜੇ ਜਿਹੜੇ ਦੋਸ਼ੀ ਹੈ, ਕ੍ਰਸ਼ਰ ਮਾਲਕ ਹੈ, ਜਿਨ੍ਹਾਂ ਵੱਲੋਂ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਦੇ ਉੱਪਰ ਮਾਮਲੇ ਦਰਜ ਕਰਨੇ ਚਾਹੀਦੇ ਆ ਤਾਂ ਕਿ ਇਹ ਸਾਡਾ ਜਿਹੜਾ ਕੁਦਰਤੀ ਤੌਰ ਤੇ ਜਿਹੜਾ ਸੈਂਸਿਟਿਵ ਏਰੀਆ ਆ, ਉਹਦਾ ਬਚਾਅ ਹੋ ਸਕੇ। ਸ਼ਿਵਾਲਿਕ ਪਹਾੜੀਆਂ, ਬਿਆਸ ਦਰਿਆ, ਲੋਕਾਂ ਦੇ ਖੇਤ ਜਿੰਨਾ ਨੁਕਸਾਨੇ ਜਾ ਰਹੇ ਆ ਤੇ ਜਿਹੜੀ ਜਾਨੀ ਨੁਕਸਾਨ ਲਗਾਤਾਰ ਰੋਜ਼ ਹੋ ਰਿਹਾ ਹੈ, ਕ੍ਰਸ਼ਰ ਜਿਹੜੇ ਤੇ ਉਹ ਆ ਰਹੇ ਟਰੱਕਾਂ ਦੀ ਅਣਗਹਿਲੀ ਦੇ ਨਾਲ, ਉਹਨਾਂ ਟਰੱਕਾਂ ਦੇ ਮਤਲਬ ਓਵਰਲੋਡਡ ਟਰੱਕਾਂ ਦੇ ਨਾਲ, ਉਹਦੇ ਉੱਪਰ ਵੀ ਜਿਹੜੀ ਹੈ ਕਾਰਵਾਈ ਆਉਣ ਵਾਲੇ ਸਮੇਂ ਦੇ ਵਿੱਚ ਦੇਣੀ ਚਾਹੀਦੀ ਹੈ। ਮੈਂ ਲੋਕਾਂ ਦੇ, ਇਲਾਕੇ ਦੇ ਲੋਕਾਂ ਦੇ ਨਾਲ ਇਹ ਵੀਡੀਓ ਦੇ ਜ਼ਰੀਏ ਇਹ ਸੁਨੇਹਾ ਦੇ ਰਿਹਾ ਵੀ ਅੱਜ ਤੋਂ ਬਾਅਦ ਆ ਜਿਹੜੇ ਹੁਕਮ ਬਕਾਇਦਾ ਜਾਰੀ ਹੋਇਆ ਵੀ ਇਹਨਾਂ ਸਮਿਆਂ ਦੇ ਵਿੱਚ ਜਿਹੜੀ ਆ ਇਹਨਾਂ ਟਰੱਕਾਂ ਦੀ ਆਵਾਜਾਈ ਇਹਨਾਂ ਹਾਜੀਪੁਰ ਤੋਂ ਕਹਿ ਲਈਏ ਤਲਵਾੜਾ ਤੋਂ ਲੈ ਕੇ ਦਸੂਹਾ ਤੱਕ ਜਿਹੜਾ ਹਾਜੀਪੁਰ ਰੋਡ ਆ ਤੇ ਮਾਨਸਰ ਵਾਲਾ ਤੇ ਮੁਕੇਰੀਆਂ ਵਾਲਾ, ਦਸੂਹੇ ਵਾਲਾ ਰੋਡ, ਇੱਥੇ ਕੋਈ ਵੀ ਆਵਾਜਾਈ ਇਸ ਸਮੇਂ ਤੱਕ ਨਹੀਂ ਹੋਏਗੀ। ਇਹ ਬਕਾਇਦਾ ਹੁਕਮ ਜਾਰੀ ਹੋਇਆ ਹੈ ਤੇ ਤੁਹਾਡੀ ਲੋਕਾਂ ਦੇ ਉੱਪਰ ਵੀ ਹੈ ਵੀ ਤੁਸੀਂ ਵੱਧ ਤੋਂ ਵੱਧ ਸੰਘਰਸ਼ਾਂ ਦੇ ਵਿੱਚ, ਜਥੇਬੰਦਕ ਘੋਲਾਂ ਦੇ ਵਿੱਚ ਸ਼ਮੂਲੀਅਤ ਕਰੋ ਤਾਂ ਕਿ ਜਿਹੜਾ ਆਪਣਾ ਇਲਾਕਾ, ਆਪਣੇ ਪਿੰਡ, ਆਪਣੇ ਬੱਚੇ, ਆਪਣਾ ਭਵਿੱਖ ਬਚਾਇਆ ਜਾ ਸਕੇ। ਧੰਨਵਾਦ।